ਵਿੱਚ ਕੀ ਇੰਟਰਸਟ ਹੈ?
ਜਦੋਂ ਬੰਦੇ ਇਲੀਗਲ ਆ ਜਾਂਦੇ ਹੈਗੇ ਨੇ, ਕੋਈ ਹਰਿਆਣੇ ਚੋਂ ਆਇਆ, ਪੰਜਾਬ ਚੋਂ ਆਇਆ ਹੈਗਾ, ਉਹਨਾਂ ਨੂੰ ਸੈਟਲ ਹੋਣ ਵਾਸਤੇ ਪੋਲੀਟੀਕਲ ਅਸਾਈਲਮ ਕਰਦੇ ਹੈਗੇ ਨੇ। ਉਹ ਕਰਨ ਦੇ ਵਾਸਤੇ ਲੋਕੀ ਕਹਿੰਦੇ ਨੇ ਸਾਨੂੰ ਉੱਥੇ ਖਤਰਾ ਹੈਗਾ ਸੀਗਾ, ਅਸੀਂ ਉੱਥੇ ਕਿਸਾਨ ਐਜੀਟੇਸ਼ਨ ਦੇ ਵਿੱਚ ਹੈਗੇ ਸੀ, ਫਲਾਨਾ ਹੈਗਾ ਸੀ, this and that. ਉਹਨਾਂ ਨੇ ਜਦੋਂ ਫਾਈਲ ਕਰ ਦਿੱਤੀ ਹੈਗੀ ਟੂ ਜਸਟੀਫਾਈ there case, ਇਹਨਾਂ ਲੋਕਾਂ ਦਾ ਪ੍ਰੋਪੋਗੰਡਾ ਕੀ ਹੈਗਾ, ਨੈਰੇਟਿਵ ਕੀ ਹੈਗਾ ਵੀ ਹਾਂ ਤੁਸੀਂ ਜੀ ਮੋਦੀ ਦੇ ਖਿਲਾਫ ਉੱਤੇ ਪ੍ਰਚਾਰ ਕਰੋ, ਤੁਸੀਂ ਇੱਥੇ ਖਾਲਿਸਤਾਨ ਦੇ ਝੰਡਿਆਂ ਦੇ ਸਾਡੇ ਜਿਹੜੇ ਪ੍ਰੋਟੈਸਟ ਕਰਦੇ ਹੈਗੇ ਆ ਉਹਨਾਂ 'ਚ ਪਾਰਟੀਸਪੇਟ ਕਰੋ, ਖਾਲਿਸਤਾਨ ਦੇ ਝੰਡੇ ਚੁੱਕੋ, ਤੁਸੀਂ ਮੋਦੀ ਦੇ ਚੱਪਲਾਂ ਮਾਰੋ, ਉਹਦੇ ਜੁੱਤੀਆਂ ਮਾਰੋ, ਗਾਲਾਂ ਕੱਢੋ, ਵੀ ਮਤਲਬ ਇਹ ਕਰੋ ਵੀ ਜੇ ਸਾਨੂੰ ਇੱਥੋਂ ਡਿਪੋਰਟ ਕਰ ਦਿੱਤਾ ਗਿਆ ਤਾਂ ਸਾਨੂੰ ਇੰਡੀਆ ਦੀ ਗਵਰਨਮੈਂਟ ਨੇ ਤੰਗ ਕਰਨਾ ਹੈਗਾ। ਇਸ ਕਰਕੇ ਬਹੁਤ ਜਿਹੜਾ ਯੂਥ ਹੈਗਾ ਸੀ, ਜਿਹੜਾ ਨਵਾਂ ਆਇਆ ਹੈਗਾ ਸੀ, ਉਹ ਇਹਨਾਂ ਦੇ ਝਾਂਸੇ ਦੇ ਵਿੱਚ ਆ ਗਿਆ ਹੈਗਾ, ਉਹ ਇਹਨਾਂ ਦੇ ਨਾਲ ਲੱਗ ਗਿਆ ਹੈਗਾ, ਜਿਹਦੇ ਵਿੱਚ ਬਹੁਤ ਜ਼ਿਆਦਾ ਕ੍ਰਿਮੀਨਲ ਬੰਦੇ ਹੈਗੇ ਸੀਗੇ।
ਅੱਗੇ ਵਧਾਂਗੇ ਤੇ ਰੁਖ ਕਰਾਂਗੇ ਫਾਜ਼ਿਲਕਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਇੱਥੇ ਦੇ ਬੱਲੂਆਣਾ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣ ਗਏ ਨੇ। ਬੱਲੂਆਣਾ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ, ਲੋਕਾਂ ਦੇ ਘਰਾਂ ਤੇ ਖੇਤਾਂ ਦੇ ਵਿੱਚ ਪਾਣੀ ਦਾਖਲ ਹੋ ਗਿਆ। ਘਰ ਖਾਲੀ ਕਰਨ ਨੂੰ ਲੋਕ ਮਜਬੂਰ ਹੋ ਗਏ ਨੇ। ਸਮਾਨ ਸੁਰੱਖਿਅਤ ਥਾਵਾਂ ਤੇ ਲੋਕਾਂ ਦੇ ਵੱਲੋਂ ਪਹੁੰਚਾਇਆ ਜਾ ਰਿਹਾ। ਕਈ ਘਰਾਂ ਦੇ ਵਿੱਚ ਤਰੇੜਾਂ ਤੱਕ ਪੈ ਚੁੱਕੀਆਂ ਨੇ। ਆ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਘਰਾਂ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿਵੇਂ ਘਰਾਂ ਦੇ ਅੰਦਰ ਪਾਣੀ ਦਾਖਲ ਹੋ ਗਿਆ ਹੈ। ਨਾਲ ਟਰਾਲੀਆਂ ਦੇ ਵਿੱਚ ਭਰ ਕੇ ਜੋ ਕਿ ਘਰ ਦਾ ਸਮਾਨ ਹੈ ਸੁਰੱਖਿਅਤ ਥਾਵਾਂ ਤੇ ਲੋਕੀ ਲੈ ਕੇ ਜਾ ਰਹੇ ਨੇ। ਪੂਰੀਆਂ ਤਸਵੀਰਾਂ ਰੋਜ਼ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਫਾਜ਼ਿਲਕਾ ਦੇ ਬੱਲੂਆਣਾ ਦੇ ਨਾਲ ਜੁੜੀ ਦਰਅਸਲ ਵੱਡੀ ਖਬਰ ਹੈ ਜਿੱਥੇ ਕਿ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਨਜ਼ਰ ਆ ਰਹੀ ਹੈ। ਪੂਰੇ ਇਲਾਕੇ ਦੇ ਵਿੱਚ ਕਿਵੇਂ ਪਾਣੀ ਭਰਿਆ ਹੋਇਆ ਹੈ, ਲੋਕਾਂ ਦੇ ਵੱਲੋਂ ਘਰਾਂ ਦੀਆਂ ਕੰਧਾਂ ਦੇ ਵਿੱਚ ਘਰਾਂ ਦੇ ਅੰਦਰ ਪਿਆ ਸਮਾਨ ਖਰਾਬ ਹੋ ਗਿਆ ਹੈ। ਤਾਂ ਲੋਕਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਘਰਾਂ ਦੇ ਵਿੱਚ ਪਿਆ ਸਮਾਨ ਹੈ ਉਸ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾਵੇ। ਆ ਬਿਲਕੁਲ ਉਸ ਜਗ੍ਹਾ ਦੀ ਤੁਹਾਨੂੰ ਇਸ ਤਸਵੀਰ ਵਿਖਾ ਰਹੇ ਹਾਂ ਕਿਵੇਂ ਲੋਕਾਂ ਦੇ ਵੱਲੋਂ ਪੂਰੀ ਸਥਿਤੀ ਇਸ ਇਲਾਕੇ ਦੀ ਵਿਖਾਈ ਜਾ ਰਹੀ ਹੈ ਕਿ ਕਿਵੇਂ ਘਰਾਂ ਦੇ ਅੰਦਰ ਤੱਕ ਪਾਣੀ ਚਲਾ ਗਿਆ, ਇਲਾਕੇ ਦੇ ਵਿੱਚ ਪਾਣੀ ਭਰਿਆ ਹੋਇਆ ਹੈ ਤੇ ਜੋ ਘਰਾਂ ਦੇ ਵਿੱਚ ਪਿਆ ਸਮਾਨ ਹੈ ਉਹ ਟਰਾਲੀਆਂ ਦੇ ਵਿੱਚ ਲੱਦ ਕੇ ਲੋਕ ਸੁਰੱਖਿਅਤ ਥਾਵਾਂ ਤੇ ਲੈ ਕੇ ਜਾ ਰਹੇ ਨੇ। ਘਰ ਛੱਡਣ ਦੇ ਲਈ ਲੋਕ ਮਜਬੂਰ ਹੋ ਰਹੇ ਨੇ। ਜਿਸ ਤਰੀਕੇ ਦੀ ਸਥਿਤੀ ਫਾਜ਼ਿਲਕਾ ਦੇ ਬੱਲੂਆਣਾ ਦੇ ਵਿੱਚ ਬਣੀ ਹੋਈ ਹੈ ਆ ਕਿ ਕਿਵੇਂ ਘਰ ਦਾ ਸਮਾਨ ਟਰਾਲੀਆਂ ਦੇ ਵਿੱਚ ਲੱਦਿਆ ਜਾ ਰਿਹਾ। ਖੇਤਾਂ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਕਿਸਾਨਾਂ ਦੀ ਕਈ ਏਕੜ ਫਸਲ ਜੋ ਕਿ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਇਹਨਾਂ ਤਸਵੀਰਾਂ ਦੇ ਵਿੱਚ ਕਿਤੇ ਵੀ ਫਸਲ ਨਜ਼ਰ ਨਹੀਂ ਆ ਰਹੀ ਕਿਉਂਕਿ ਕਈ ਕਈ ਫੁੱਟ ਜੋ ਕਿ ਖੇਤਾਂ ਦੇ ਵਿੱਚ ਹੀ ਪਾਣੀ ਦਾਖਲ ਹੋ ਚੁੱਕਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਮਰੀਕ ਕੁਮਾਰ ਜੁੜੇ ਹੋਏ ਨੇ, ਸਾਡੇ ਸਹਿਯੋਗੀ ਪ੍ਰਦੀਪ ਕੁਮਾਰ ਜੁੜੇ ਹੋਏ ਨੇ। ਪ੍ਰਦੀਪ, ਫਿਲਹਾਲ ਦੀ ਕਿਸ ਤਰੀਕੇ ਦੀ ਸਥਿਤੀ, ਕਿਹੋ ਜਿਹੇ ਹਾਲਾਤ ਬਣੇ ਹੋਏ ਨੇ? ਆ ਕੀ ਕੋਈ ਪ੍ਰਸ਼ਾਸਨ ਦਾ ਅਧਿਕਾਰਾ, ਕੋਈ ਅਧਿਕਾਰੀ, ਕੋਈ ਨੁਮਾਇੰਦਾ, ਕੋਈ ਸਿਆਸਤਦਾਨ ਮੌਕੇ ਤੇ ਪਹੁੰਚਿਆ ਹੈ ਇਸ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ?
ਅ ਬਿਲਕੁਲ ਪਰਮਿੰਦਰ, ਜਿਹੜਾ ਇਸ ਇਲਾਕੇ ਦੇ ਜੇ ਬੱਲੂਆਣਾ ਇਲਾਕੇ ਦੀ ਜੇ ਗੱਲ ਕਰ ਲਈਏ ਤਾਂ ਬਰਸਾਤੀ ਪਾਣੀ ਦਾ ਕਹਿਰ ਜਿਹੜਾ ਇਸ ਇਲਾਕੇ ਦੇ ਅੰਦਰ ਕਈ ਪਿੰਡਾਂ ਨੂੰ ਜਿਹੜਾ ਆਪਣੀ ਚਪੇਟ ਵਿੱਚ ਪਾਣੀ ਨੇ ਲੈ ਲਿਆ ਹੈ, ਜਿਸ ਨੂੰ ਲੈ ਕੇ ਹੁਣ ਅਬੋਹਰ ਦੇ ਐਸਡੀਐਮ ਵੱਲੋਂ ਜਿਹੜਾ ਹੈ ਇਹਨਾਂ ਪਿੰਡਾਂ ਦਾ ਜਿਹੜਾ ਦੌਰਾ ਕੀਤਾ ਜਾ ਰਿਹਾ ਹੈ ਤੇ ਜਲਦ ਹੀ ਜਿਹੜੀ ਇਸ ਸਮੱਸਿਆ ਦਾ ਹੱਲ ਕਰਾਉਣ ਦੀ ਜਿਹੜੀ ਗੱਲ ਕਹੀ ਜਾ ਰਹੀ ਹੈ।
ਕਿਹਾ ਜਾ ਰਿਹਾ ਹੈ ਕਿ ਜਿਹੜਾ ਬਰਸਾਤੀ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਪਿੰਡਾਂ ਦੇ ਅੰਦਰ ਇਹਨਾਂ ਇਹ ਇਹ ਜਿਹੜੇ ਹਾਲਾਤ ਜਿਹੜੇ ਨੇ ਬਣੇ ਨੇ, ਜਿਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਦੀਆਂ ਟੀਮਾਂ ਜਿਹੜੀਆਂ ਨੇ ਇਹ ਇਹ ਇਸ ਨੂੰ ਪਾਣੀ ਨੂੰ ਕੱਢਣ ਦੇ ਪ੍ਰਯਾਸ ਜਿਹੜੀਆਂ ਕਰ ਰਹੀਆਂ ਨੇ। ਫਿਲਹਾਲ ਦੀ ਘੜੀ ਦੇ ਅੰਦਰ ਲੋਕਾਂ ਦੇ ਅੰਦਰ ਵੱਡੀ ਪਰੇਸ਼ਾਨੀ ਦਾ ਕਾਰਨ ਜਿਹੜਾ ਬਣਿਆ ਹੋਇਆ ਹੈ, ਲੋਕਾਂ ਦੇ ਘਰਾਂ ਦੇ ਅੰਦਰ, ਢਾਣੀਆਂ ਦੇ ਅੰਦਰ ਜਿਹੜਾ ਪਾਣੀ ਜਾ ਚੁੱਕਿਆ ਹੈ ਤੇ ਲਗਾਤਾਰ ਜਿਹੜਾ ਪ੍ਰਸ਼ਾਸਨ ਤੋਂ ਜਿਹੜੀ ਗੁਹਾਰ ਲਾਈ ਜਾ ਰਹੀ ਹੈ ਕਿ ਜਿਹੜਾ ਇਸ ਪਾਣੀ ਨੂੰ ਜਿਹੜੀ ਨਿਕਾਸੀ ਦਾ ਪ੍ਰਬੰਧ ਜਿਹੜਾ ਜਲਦ ਤੋਂ ਜਲਦ ਕੀਤਾ ਜਾ ਸਕੇ। ਪਰ ਦੂਜੇ ਪਾਸੇ ਪ੍ਰਸ਼ਾਸਨ ਦੀ ਜੇ ਗੱਲ ਕਰ ਲਈਏ ਤਾਂ ਅਬੋਹਰ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਹੈ ਐਸਡੀਐਮ ਖੁਦ ਇਹ ਇਸ ਮਾਮਲੇ ਦੇ ਅੰਦਰ ਜਿਹੜਾ ਹੈ ਪਿੰਡਾਂ ਦਾ ਦੌਰਾ ਕਰ ਰਹੇ ਨੇ ਤੇ ਹਾਲਾਤਾਂ ਦਾ ਜਿਹੜਾ ਜਾਇਜ਼ਾ ਲੈ ਰਹੇ ਨੇ।
ਜੀ
ਫਿਲਹਾਲ ਉਹਨਾਂ ਦਾ ਜਿਹੜਾ ਕਹਿਣਾ ਹੈ ਕਿ ਇਸ ਇਲਾਕੇ ਦੇ ਅੰਦਰ ਪਹਿਲਾਂ ਪਾਣੀ ਦੀ ਨਿਕਾਸੀ ਕਰਾਈ ਜਾਏਗੀ, ਫਿਰ ਇਸ ਤੋਂ ਬਾਅਦ ਜਿਹੜਾ ਜਿਹੜੇ ਨੁਕਸਾਨ ਜਿਹੜਾ ਕਿਸਾਨਾਂ ਦਾ ਜਾਂ ਲੋਕਾਂ ਦਾ ਹੋਇਆ ਹੈ ਉਸ ਦਾ ਸਰਵੇ ਕਰਵਾਇਆ ਜਾਏਗਾ। ਫਿਲਹਾਲ ਦੀ ਘੜੀ ਦੇ ਅੰਦਰ ਜਿਹੜੇ ਹਾਲਾਤ ਹਜੇ ਫਿਲਹਾਲ ਰਾਹਤ ਵਾਲੇ ਦਿਖਾਈ ਨਹੀਂ ਦੇ ਰਹੇ, ਲੋਕ ਜਿਹੜੇ ਨੇ ਪਾਣੀ ਤੋਂ ਲੈ ਕੇ ਜਿਹੜੇ ਪਰੇਸ਼ਾਨ ਦਿਖਾਈ ਦੇ ਰਹੇ ਨੇ, ਕਿਉਂਕਿ ਪਿਛਲੇ ਦਿਨੀ ਜਿਹੜੀ ਲਗਾਤਾਰ ਬਰਸਾਤ ਹੋਈ, ਭਾਰੀ ਬਰਸਾਤ ਦੇ ਕਾਰਨ ਜੇ ਬੱਲੂਆਣਾ ਹਲਕੇ ਦੀ ਗੱਲ ਕਰ ਲਈਏ ਤਾਂ ਕਈ ਥਾਵਾਂ ਜਿਹੜੀਆਂ ਨੀਵੇਂ ਇਲਾਕੇ ਨੇ ਜਿਨ੍ਹਾਂ ਦੇ ਅੰਦਰ ਜਿਹੜਾ ਇਹ ਪਾਣੀ ਭਰ ਗਿਆ ਹੈ ਤੇ ਢਾਣੀਆਂ।
ਪ੍ਰਦੀਪ, ਜੇ ਹੋਰ ਵਿਸਥਾਰ ਨਾਲ ਤੁਸੀਂ ਜਾਣਕਾਰੀ ਦੇ ਸਕੋ ਕਿ ਬੱਲੂਆਣਾ ਦੇ ਕਿੰਨੇ ਪਿੰਡਾਂ ਦੇ ਵਿੱਚ ਸਥਿਤੀ ਬਣੀ ਹੋਈ ਹੈ, ਜੇਕਰ ਪਿੰਡਾਂ ਦੇ ਨਾਮ ਹੀ ਦੱਸ ਸਕੋ ਕਿ ਕਿਸ ਕਿਸ ਜਗ੍ਹਾ ਤੇ ਕਿਹੜੇ ਕਿਹੜੇ ਪਿੰਡ ਦੇ ਵਿੱਚ ਪਾਣੀ ਭਰਿਆ ਹੋਇਆ ਹੈ।
ਬਿਲਕੁਲ ਪਰਮਿੰਦਰ, ਜਿਹੜੀ ਦੱਸਦੀ ਹੈ ਕਿ ਜਿਹੜੇ ਬੱਲੂਆਣਾ ਦੇ ਕਈ ਪਿੰਡ ਜੇ ਹੈਗੇ ਨੇ ਜਿਹੜੇ ਪਾਣੀ ਦੀ ਮਾਰ ਹੇਠ ਨੇ, ਜਿਹਦੇ ਅੰਦਰ ਲਗਾ ਲਗਾਤਾਰ ਪ੍ਰਸ਼ਾਸਨ ਜਿਹੜਾ ਹੈ।
ਜੀ ਠੀਕ ਹੈ, ਹਾਂ ਠੀਕ ਹੈ ਪ੍ਰਦੀਪ, ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਵਿਧਾਇਕ ਗੋਲਡੀ ਮੁਸਾਫਰ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਤੁਹਾਡਾ ਸਵਾਗਤ ਹੈ news eighteen punjab ਤੇ। ਆ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਦਰਸ਼ਕਾਂ ਨੂੰ ਵੀ ਵਿਖਾ ਰਹੇ ਹਾਂ ਕਿਸ ਤਰੀਕੇ ਦੇ ਹਾਲਾਤ ਬੱਲੂਆਣਾ ਦੇ ਵੱਖ ਪਿੰਡਾਂ ਦੇ ਵਿੱਚ ਬਣੇ ਹੋਏ ਨੇ।
ਬਹੁਤ ਬਹੁਤ ਧੰਨਵਾਦ।
ਜੇਕਰ ਤੁਸੀਂ ਹੋਰ ਜਾਣਕਾਰੀ ਦੇ ਸਕੋ ਕਿ ਤੁਹਾਡੇ ਵੱਲੋਂ ਵੀ ਸਥਿਤੀ ਦਾ ਜਾਇਜ਼ਾ ਲਿਆ ਗਿਆ ਹੈ, ਕਿੰਨੇ ਕੁ ਪਿੰਡਾਂ ਦੇ ਵਿੱਚ ਸਥਿਤੀ ਬਣੀ ਹੋਈ ਹੈ, ਇਸ ਦਾ ਕਿਵੇਂ ਹੱਲ ਕੱਢਿਆ ਜਾ ਰਿਹਾ ਹੈ?
ਐਕਚੁਅਲੀ ਮੇਰੇ ਫਾਦਰ ਕਾਫੀ ਸੀਰੀਅਸ ਹੈ, ਉਹ ਇਸ ਟਾਈਮ ਚੰਡੀਗੜ੍ਹ ਦੇ ਮੈਕਸ ਹਸਪੀਟਲ ਦੇ ਵਿੱਚ ਆ। ਮੈਂ ਇਸ ਟਾਈਮ ਮੈਕਸ ਹਸਪੀਟਲ ਚੋਂ ਹੀ ਬੋਲ ਰਿਹਾ।
ਜੀ।
ਔਰ ਮੇਰੀ ਡਿਪਟੀ ਕਮਿਸ਼ਨਰ ਫਾਜ਼ਿਲਕਾ ਨਾਲ ਵੀ ਗੱਲ ਹੋ ਗਈ ਹੈ, ਉਹਨਾਂ ਨੂੰ ਵੀ ਅਸੀਂ ਇੰਸਟਰਕਸ਼ਨਸ ਦਿੱਤੀਆਂ ਨੇ। ਔਰ ਅੱਜ ਐਸਡੀਐਮ ਅਬੋਹਰ ਔਰ ਤਹਿਸੀਲਦਾਰ ਅਬੋਹਰ ਨੇ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਸਰਵੇ ਕੀਤਾ ਔਰ ਮੇਰੀ ਬੀਡੀਪੀਓ ਨਾਲ ਵੀ ਗੱਲ ਹੋ ਗਈ ਆ। ਔਰ ਪਿੰਡਾਂ ਦੇ ਵਿੱਚ ਅਸੀਂ ਸੈਕਟਰੀ ਸਾਹਿਬ ਨੂੰ ਵੀ ਇੰਸਟਰਕਸ਼ਨ ਦਿੱਤੀਆਂ ਕਿ ਮੋਟਰਾਂ ਪ੍ਰੋਵਾਈਡ ਕਰਾ ਕੇ ਪਾਣੀ ਦੀ ਜਿਹੜੀ ਨਿਕਾਸੀ ਉਹ ਕੀਤੀ ਜਾਵੇ।
ਜੀ ਸਰ, ਜਿਵੇਂ ਲੋਕਾਂ ਦੇ ਵੱਲੋਂ ਵੀ ਆਪਣਾ ਜਿਹੜਾ ਕਿ ਸਮੱਸਿਆ ਬਿਆਨ ਕੀਤੀ ਜਾ ਰਹੀ ਹੈ, ਨਾਲ ਤਸਵੀਰਾਂ ਵੀ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਹਾਲਾਤ ਨੇ, ਘਰਾਂ ਤੱਕ ਪਾਣੀ ਦਾਖਲ ਹੋ ਗਿਆ ਹੈ, ਲੋਕੀ ਆਪਣਾ ਸਮਾਨ ਟਰਾਲੀਆਂ ਤੇ ਲੱਦ ਕੇ ਹੋਰਨਾਂ ਜਗ੍ਹਾਵਾਂ ਤੇ ਜਾਣ ਦੇ ਲਈ ਮਜਬੂਰ ਨੇ।
ਦੇਖੋ, ਮੇਰੀ ਆਪਣਾ ਸਾਰੀ ਇੰਸਟਰਕਸ਼ਨ ਦਿੱਤੀਆਂ ਨੇ। ਜਿਹੜੇ ਮਕਾਨ ਗਿਰੇ ਨੇ, ਵਰਿਆਮ ਖੇੜਾ ਪਿੰਡ ਹੈ ਸਾਡਾ, ਢੀਂਗਾ ਵਾਲੀ ਪਿੰਡ ਹੈ, ਸ਼ੇਰੇ ਵਾਲਾ ਸ਼ੇਰਗੜ੍ਹ ਹੈ, ਆਜ਼ਮ ਵਾਲਾ ਪਿੰਡ ਹੈ, ਉੱਥੇ ਸਾਰਾ ਸਰਵੇ ਆਪਣਾ ਕਰ ਰਹੇ ਨੇ। ਮੈਂ ਆਪਣਾ ਪ੍ਰਸ਼ਾਸਨ ਦੇ ਨਾਲ ਇਨ ਟੱਚ ਹੈ ਜੀ।
ਜੀ
ਸਾਰੀਆਂ ਰਿਪੋਰਟਸ ਮੇਰੇ ਕੋਲ ਆ ਰਹੀਆਂ ਨੇ। ਐਕਚੁਅਲੀ ਮੇਰੀ ਪ੍ਰੋਬਲਮ ਇਹ ਹੈ ਕਿ ਮੇਰੇ ਫਾਦਰ ਕਾਫੀ ਸੀਰੀਅਸ ਹੈ, ਇੱਥੇ ਐਡਮਿਟ ਹੈ ਮੈਕਸ ਵਿੱਚ, ਮੈਂ ਇੱਥੋਂ ਜਾ ਨਹੀਂ ਸਕਦਾ ਜੀ।
ਠੀਕ ਹੈ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਅਸੀਂ ਵੀ ਦੁਆ ਕਰਦੇ ਤੁਹਾਡੇ ਫਾਦਰ ਸਾਹਿਬ ਬਿਲਕੁਲ ਦਰੁਸਤ ਹੋਣ, ਬਿਲਕੁਲ ਸਹੀ ਸਲਾਮਤ ਹੋਣ। ਤਾਂ ਗੋਲਡੀ ਮੁਸਾਫਰ ਜੋ ਕਿ ਵਿਧਾਇਕ ਨੇ, ਉਹਨਾਂ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ, ਹਾਲਾਂਕਿ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਉਹਨਾਂ ਦੇ ਫਾਦਰ ਸਾਹਿਬ ਹਸਪੀਟਲ ਦੇ ਵਿੱਚ ਐਡਮਿਟ ਨੇ, ਇਸ ਕਰਕੇ ਉੱਥੇ ਨੇ, ਪਰ ਉਹਨਾਂ ਦਾ ਲਗਾਤਾਰ ਪ੍ਰਸ਼ਾਸਨ ਦੇ ਨਾਲ ਰਾਬਤਾ, ਉਹਨਾਂ ਦੇ ਵੱਲੋਂ ਆਦੇਸ਼ ਵੀ ਦਿੱਤੇ ਗਏ ਨੇ ਕਿ ਤੁਰੰਤ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਜਾਵੇ ਤੇ ਲੋਕਾਂ ਤੱਕ ਜੋ ਕਿ ਮੁੱਢਲੀ ਸਹਾਇਤਾ ਪਹੁੰਚਾਈ ਜਾਵੇ ਤਾਂ ਜੋ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕੱਢਿਆ ਜਾ ਸਕੇ। ਤੁਹਾਨੂੰ ਤਸਵੀਰਾਂ ਵਿਖਾ ਰਹੇ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਖੇਤਾਂ ਦੇ ਵਿੱਚ ਪਾਣੀ ਭਰ ਗਿਆ, ਲੋਕਾਂ ਦੇ ਘਰਾਂ ਤੱਕ ਪਾਣੀ ਚਲਾ ਗਿਆ, ਘਰਾਂ ਦੀਆਂ ਕੰਧਾਂ ਦੇ ਵਿੱਚ ਤਰੇੜਾਂ ਤੱਕ ਪੈ ਚੁੱਕੀਆਂ ਨੇ।
ਇਹ ਲਈ ਸੀ ਸੱਤਰ ਹਜ਼ਾਰ ਨੂੰ ਜੀ, ਝੋਨਾ ਲਾਇਆ ਸੀ, ਸਾਰਾ ਖਰਚਾ ਕਰ ਚੁੱਕੇ ਆ, ਸਾਰਾ ਹੀ ਖਾਦ ਪਾਣੀ ਪੈ ਚੁੱਕਾ ਹੈ। ਇਹ ਸਾਰੇ ਦਾ ਸਾਰਾ ਡੁੱਬ ਗਿਆ, ਪੰਜ ਪੰਜ ਫੁੱਟ ਪਾਣੀ ਹੈ ਜੀ ਇੱਧਰ, ਤੁਸੀਂ ਕਰਕੇ ਵੇਖ ਸਕਦੇ ਹੋ। ਇਸ ਪਾਸੇ ਆ ਨਰਮੇ ਦੀ ਫਸਲ ਇਹ ਸਾਰੀ ਦੀ ਸਾਰੀ ਵੇਖ ਲਓ ਖਰਾਬ ਹੋ ਗਈ ਹੈ ਜੀ।
जी पानी की वजह से बहुत बारिश हुई, उसकी वजह से घरों में पानी घुस गया, मकान फट गए। क्या करें सर, नीचे दब के मरना थोड़ी है। यहाँ से कम से कम पंद्रह बीस घर तो उठ गए, लेकिन एक सौ बीस घर की बस्ती है, तो है ना पानी लगा वो सभी घरों में घुस गया। असल में कोई ये जी साथ नहीं दिया, नहीं किसी ने सुध बुध ली। मेन बात तो ये है ना, कोई आके गम पूछ लेना इंसान से तो भी मन हल्का हो जाता है, लेकिन किसी ने सुध बुध तक नहीं ली।
ਨੁਕਸਾਨ ਬਹੁਤ ਹੋਇਆ ਜੀ। ਆ ਪੰਦਰਾਂ ਕਿੱਲੇ ਝੋਨਾ ਹੈਗਾ, ਉਹ ਬਾਗ ਵੇਖੋ ਜੀ, ਬਾਗ 'ਚ ਕਿੰਨਾ ਪਾਣੀ ਖੜਾ ਜੀ। ਇੱਧਰ ਅਗਾਂਹ ਨਰਮਾ ਹੈਗਾ।
ਸਾਡੇ ਨਾਲ ਮੁੜ ਤੋਂ ਸਾਡੇ ਸਹਿਯੋਗੀ ਪ੍ਰਦੀਪ ਕੁਮਾਰ ਜੁੜੇ ਹੋਏ ਨੇ। ਪ੍ਰਦੀਪ, ਜਿਵੇਂ ਕਿ ਵਿਧਾਇਕ ਵੀ ਸਾਡੇ ਨਾਲ ਜੁੜੇ, ਉਹਨਾਂ ਦੇ ਵੱਲੋਂ ਹਵਾਲਾ ਦਿੱਤਾ ਗਿਆ ਕਿ ਉਹਨਾਂ ਦੇ ਫਾਦਰ ਸਾਹਿਬ ਹਸਪੀਟਲ ਦੇ ਵਿੱਚ ਸੀਰੀਅਸ ਨੇ, ਪ੍ਰਸ਼ਾਸਨ ਦੇ ਨਾਲ ਵੀ ਉਹਨਾਂ ਦਾ ਰਾਬਤਾ ਹੈ। ਫਿਲਹਾਲ ਜੇਕਰ ਮੌਕੇ ਦੀ ਪੂਰੀ ਸਥਿਤੀ ਤੁਸੀਂ ਦੱਸ ਸਕੋ, ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਕੀ ਮੌਕੇ ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਹੋਏ ਨੇ?
ਬਿਲਕੁਲ ਪਰਮਿੰਦਰ, ਜੇ ਤੁਹਾਨੂੰ ਦੱਸ ਦਈਏ ਕਿ ਹਾਲਾਤ ਜਿਹੜੇ ਨੇ ਫਿਲਹਾਲ ਜਿਹੜੇ ਨੇ ਜਿਹੜੇ ਨੇ ਮਾੜੇ ਦਿਖਾਈ ਦੇ ਰਹੇ ਨੇ। ਤੇ ਦੂਜੇ ਪਾਸੇ ਜਿਹੜੇ ਐਸਡੀਐਮ ਅਬੋਹਰ ਜਿਹੜਾ ਇਸ ਪਿੰਡਾਂ ਦਾ ਜਿਹੜਾ ਦੌਰਾ ਕਰ ਰਹੇ ਨੇ। ਜੇ ਬੱਲੂਆਣਾ ਹਲਕੇ ਦੇ ਢਿੰਗਾਂ ਵਾਲੀ ਤੇ ਵਰਿਆਮ ਖੇੜਾ ਦੀ ਗੱਲ ਕਰ ਲਈਏ ਤਾਂ ਇਸ ਦੇ ਹਾਲਾਤ ਤੋਂ ਥੋੜੇ ਕੁਝ ਜ਼ਿਆਦਾ ਜਿਹੜੇ ਖਰਾਬ ਦਿਖਾਈ ਦੇ ਰਹੇ ਨੇ। ਜਿਹੜਾ ਪਾਣੀ ਜਿਹੜਾ ਹੈ ਖੇਤਾਂ ਦੇ ਅੰਦਰ ਕਈ ਕਈ ਫੁੱਟ ਜਿਹੜਾ ਜਮ੍ਹਾਂ ਹੋ ਚੁੱਕਿਆ ਹੈ, ਲੋਕਾਂ ਦੇ ਘਰਾਂ ਤੱਕ ਜਿਹੜਾ ਪਾਣੀ ਜਾ ਚੁੱਕਿਆ ਹੈ। ਲੋਕ ਸੁਰੱਖਿਅਤ ਥਾਵਾਂ ਵੱਲ, ਜਿਹੜੀਆਂ ਢਾਣੀਆਂ ਦੇ ਲੋਕ ਨੇ ਉਹ ਸੁਰੱਖਿਅਤ ਥਾਵਾਂ ਵੱਲ ਜਿਹੜਾ ਰੁਖ ਕੀਤਾ ਹੈ। ਲੋਕਾਂ ਵੱਲੋਂ ਜਿਹੜਾ ਸਮਾਨ ਜਿੱਥੇ ਸਾਂਭਿਆ ਜਾ ਰਿਹਾ ਹੈ ਉੱਥੇ ਹੀ ਆਪਣੇ ਖਾਣ ਪੀਣ ਦੀਆਂ ਵਸਤੂਆਂ ਨੂੰ ਵੀ ਜਿਹੜਾ ਸੰਭਾਲ ਕੀਤੀ ਜਾ ਰਹੀ ਹੈ। ਦੂਜੇ ਪਾਸੇ ਜੇ ਗੱਲ ਕਰ ਲਈਏ ਤਾਂ ਇਹਨਾਂ ਪਿੰਡਾਂ ਦੇ ਹਾਲਾਤ ਦੇ ਅੰਦਰ ਹਾਲਾਤ ਹਾਲਾਤ ਇਹ ਨੇ ਕਿ ਪਸ਼ੂਆਂ ਦਾ ਚਾਰਾ ਤੱਕ ਜਿਹੜਾ ਇਸ ਇਹਨਾਂ ਪਿੰਡਾਂ ਦੇ ਅੰਦਰ ਖਰਾਬ ਹੋ ਚੁੱਕਿਆ ਹੈ, ਜਿਸ ਨੂੰ ਲੈ ਕੇ ਲੋਕ ਜਿਹੜੇ ਹੁਣ ਲੋਕ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾ ਰਹੇ ਨੇ। ਪਰ ਦੂਜੇ ਪਾਸੇ ਪ੍ਰਸ਼ਾਸਨ ਵੀ ਜਿਹੜਾ ਹੁਣ ਇਹ ਪ੍ਰਯਾਸ ਕਰ ਰਿਹਾ ਹੈ ਕਿ ਜਲਦ ਤੋਂ ਜਲਦ ਇਹਨਾਂ ਪਿੰਡਾਂ ਦੇ ਅੰਦਰ ਜਿਹੜਾ ਹੈ ਪਾਣੀ ਦੀ ਨਿਕਾਸੀ ਕਰਾਈ ਜਾਵੇ ਤਾਂ ਜੋ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਮਿਲ ਸਕੇ। ਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਜਿਹੜੇ ਮੌਕੇ ਤੇ ਜਾ ਕੇ ਜਿਹੜਾ ਹੈ ਇਹ ਪਿੰਡਾਂ ਦਾ ਜਿਹੜਾ ਹੁਣ ਦੌਰਾ ਕਰਦੇ ਦਿਖਾਈ ਦੇ ਰਹੇ ਨੇ। ਕਦੋਂ ਤੱਕ ਹਾਲਾਤ ਠੀਕ ਹੁੰਦੇ ਨੇ ਇਹ ਹੁਣ ਦੇਖਣਾ ਹੋਊਗਾ। ਫਿਲਹਾਲ ਦੀ ਘੜੀ ਦੇ ਅੰਦਰ ਇਹ ਇਹ ਵੀ ਹੁਣ ਜਿਹੜੀ ਜਾਣਕਾਰੀ ਹੁਣ ਜਿਹੜੀ ਸਾਨੂੰ ਮਿਲ ਰਹੀ ਹੈ ਕਿ ਬੱਲੂਆਣਾ ਦੇ ਅੰਦਰ ਇੱਕ ਜਿਹੜਾ ਸੇਮ ਨਾਲੇ ਦੇ ਅੰਦਰ ਵੀ ਇੱਕ ਹੋਰ ਪਾੜ ਜਿਹੜਾ ਦੋ ਸੌ ਫੁੱਟ ਦਾ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਪਿਆ ਹੈ, ਜਿਹੜਾ ਜਿਸ ਦੇ ਜਿਸ ਦਾ ਜਾਇਜ਼ਾ ਲੈਣ ਦੇ ਲਈ ਖੁਦ ਐਸਡੀਐਮ ਕ੍ਰਿਸ਼ਨਪਾਲ ਰਾਜਪੂਤ ਜਿਹੜੇ ਪੁੱਜੇ ਸਨ, ਜਿਨ੍ਹਾਂ ਨੇ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ, ਹਾਲਾਤਾਂ ਦਾ ਜਾਇਜ਼ਾ ਲਿੱਤਾ ਜਾ ਰਿਹਾ ਹੈ ਤੇ ਹਰ ਸੰਭਵ ਮਦਦ ਦੇਣ ਦਾ ਜਿਹੜਾ ਹੈ ਲੋਕਾਂ ਨੂੰ ਜਿਹੜਾ ਭਰੋਸਾ ਦਿੱਤਾ ਜਾ ਰਿਹਾ ਹੈ। ਹਾਲਾਤ ਕਦੋਂ ਤੱਕ ਸਮਾਨਿਆ ਹੁੰਦੇ ਨੇ, ਠੀਕ ਹੁੰਦੇ ਨੇ, ਇਹ ਵੇਖਣਾ ਹੋਵੇਗਾ। ਫਿਲਹਾਲ ਖੇਤਾਂ ਦੀ ਗੱਲ ਕਰ ਲਈਏ, ਢਾਣੀਆਂ ਦੀ ਗੱਲ ਕਰ ਲਈਏ ਤਾਂ ਪਾਣੀ ਜਿਹੜਾ ਹੈ ਚਾਰੋਂ ਪਾਸੇ ਜਿਹੜਾ ਹੈ ਪਾਣੀ ਹੀ ਪਾਣੀ ਜਿਹੜਾ ਦਿਖਾਈ ਦੇ ਰਿਹਾ ਹੈ। ਲੋਕ ਕਿਤੇ ਨਾ ਕਿਤੇ ਡਰੇ ਹੋਏ ਦਿਖਾਈ ਦੇ ਰਹੇ ਨੇ, ਪਰ ਦੂਜੇ ਪਾਸੇ ਪ੍ਰਸ਼ਾਸਨ ਜਿਹੜਾ ਹੈ ਇਹ ਵਿਸ਼ਵਾਸ ਦਵਾ ਰਿਹਾ ਹੈ ਹਰ ਸੰਭਵ ਮਦਦ ਦੇਣ ਦਾ। ਫਿਲਹਾਲ ਜਿਹੜਾ ਦੇਖਣਾ ਹੋਏਗਾ ਕਿ ਕਦੋਂ ਤੱਕ ਹਾਲਾਤ ਠੀਕ ਹੁੰਦੇ ਨੇ, ਕਦੋਂ ਤੱਕ ਇਹ ਹਾਲਾਤ ਜਿਹੜੇ ਨੋਰਮਲ ਦਿਨਾਂ ਵਾਂਗ ਹੁੰਦੇ ਨੇ, ਇਹ ਦੇਖਣਾ ਹੋਏਗਾ, ਕਿਉਂਕਿ ਪਿਛਲੇ ਸਮੇਂ ਦੀ ਜੇਕਰ ਗੱਲ ਕਰ ਲਈਏ ਤਾਂ ਇਸ ਇਲਾਕੇ ਦੇ ਅੰਦਰ ਪਿਛਲੇ ਸਮੇਂ ਸਮਿਆਂ ਦੌਰਾਨ ਵੀ ਜਿਹੜਾ ਹੈ ਹਾਲਾਤ ਜਿਹੜੇ ਮਾੜੇ ਹੁੰਦੇ ਦਿਖਾਈ ਦਿੱਤੇ ਦੇਖੇ ਜਾ ਚੁੱਕੇ ਨੇ, ਜਿਹਦੇ ਵਿੱਚ ਲੋਕ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਵੀ ਜਿਹੜੀਆਂ ਪਹਿਲਾਂ ਖਰਾਬ ਹੋ ਚੁੱਕੀਆਂ ਨੇ, ਕਿਉਂਕਿ ਜਿਹੜਾ ਦੱਸਿਆ ਜਾ ਰਿਹਾ ਕਿ ਇਹ ਇਲਾਕਾ ਜਿਹੜਾ ਹੈ ਬਾਕੀ ਇਲਾਕਿਆਂ ਨਾਲੋਂ ਜਿਹੜਾ ਨੀਵਾਂ ਦੱਸਿਆ ਜਾ ਰਿਹਾ ਹੈ ਤੇ ਬਰਸਾਤੀ ਪਾਣੀ ਜਿਹੜਾ ਨਿਕਾਸੀ ਨਾ ਹੋਣ ਕਰਕੇ ਜਿਹੜਾ ਇਹ ਇਹ ਜਿਹੜੀ ਮੌਜੂਦਾ ਸਥਿਤੀ ਜਿਹੜੀ ਪੈਦਾ ਹੋਈ ਹੈ, ਇਹ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਇਹ ਹਾਲਾਤ ਜਿਹੜੇ ਨੇ ਇਸ ਤਰ੍ਹਾਂ ਦੇ ਬਣੇ ਨੇ।
ਹੂੰ ਆ ਪ੍ਰਦੀਪ, ਇਹ ਸਥਿਤੀ ਹਾਲਾਤ ਬਣੀ ਕਿਵੇਂ? ਕਿ ਕੀ ਕੋਈ ਨਹਿਰ ਦੇ ਵਿੱਚ ਪਾੜ ਪਿਆ ਹੈ? ਆ ਕੀ ਪਾਣੀ ਦਾ ਲੈਵਲ, ਪਾਣੀ ਦਾ ਪੱਧਰ ਵਧਿਆ ਹੈ? ਆ ਕਦੋਂ ਤੋਂ ਇਹ ਸਥਿਤੀ ਲਗਾਤਾਰ ਜਾਰੀ ਹੈ?
ਪਰਮਿੰਦਰ, ਪਿਛਲੇ ਤਿੰਨ ਤਿੰਨ ਦਿਨ ਪਹਿਲਾਂ ਜਿਹੜਾ ਹੈ ਇਸ ਫਾਜ਼ਿਲਕਾ ਜ਼ਿਲ੍ਹੇ ਦੇ ਅੰਦਰ ਭਾਰੀ ਬਾਰਿਸ਼ ਜਿਹੜੀ ਹੋਈ ਸੀਗੀ, ਬਾਰਿਸ਼ ਦੇ ਕਾਰਨ ਜਿਹੜੇ ਨਦੀਆਂ ਨਾਲੇ ਜਿਹੜੇ ਨੇ ਉਹ ਪਾਣੀ ਨਾਲ ਭਰ ਗਏ ਸਨ, ਕਿਉਂ ਕਿਉਂਕਿ ਪਿੱਛੇ ਦੀ ਜੇ ਗੱਲ ਕਰ ਲਈਏ ਪਹਾੜੀ ਇਲਾਕਿਆਂ ਦੇ ਅੰਦਰ ਵੀ ਜਿਹੜੀ ਹੈ ਭਾਰੀ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ, ਜਿਸ ਦਾ ਪਾਣੀ ਜਿਹੜਾ ਹੈ ਨਹਿਰਾਂ ਆਪਣੇ ਨਦੀਆਂ ਨਹਿਰਾਂ ਦੇ ਅੰਦਰ, ਦਰਿਆਵਾਂ ਦੇ ਅੰਦਰ ਜਿਹੜਾ ਆਪਣੇ ਪੰਜਾਬ ਦੇ ਅੰਦਰ ਆ ਰਿਹਾ ਹੈ। ਦੂਜੇ ਪਾਸੇ ਇਸ ਇਲਾਕੇ ਦੇ ਅੰਦਰ ਭਾਰੀ ਬਾਰਿਸ਼ ਦੇ ਕਾਰਨ ਜਿਹੜੇ ਖੇਤ ਨੇ ਉਹ ਪਾਣੀ ਦੇ ਨਾਲ ਭਰ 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 ਗਏ ਸਨ, ਜਿਸ ਤੋਂ ਬਾਅਦ ਜਿਹੜੇ ਓਵਰਫਲੋ ਹੋਏ ਜਾਂ ਕਈ ਥਾਵਾਂ ਦੇ ਉੱਪਰ ਨਹਿਰਾਂ ਵੀ ਜਿਹੜੀਆਂ ਟੁੱਟੀਆਂ, ਸੇਮ ਨਾਲੇ ਜਿਹੜੇ ਭਰੇ ਦਿਖਾਈ ਦਿੱਤੇ, ਉਹਨਾਂ ਦਾ ਓਵਰਫਲੋ ਪਾਣੀ ਹੋ ਕੇ ਜਿਹੜਾ ਇਸ ਇਲਾਕੇ ਦੇ ਅੰਦਰ ਜਿਹੜਾ ਦਾਖਲ ਹੋਇਆ ਤੇ ਜਿਹੜੀ ਜਿਸਨੇ ਇਹ ਤਬਾਹੀ ਦਾ ਮੰਜ਼ਰ ਜਿਹੜਾ ਲਿਖਿਆ ਹੈਗਾ।
ਹੂੰ ਹੂੰ ਆ ਪ੍ਰਦੀਪ, ਜਿਵੇਂ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਲੋਕ ਘਰਾਂ ਦਾ ਸਮਾਨ ਟਰਾਲੀਆਂ ਦੇ ਵਿੱਚ ਲੱਦ ਰਹੇ ਨੇ, ਸੁਰੱਖਿਅਤ ਥਾਵਾਂ ਤੇ ਜਾ ਰਹੇ ਨੇ।
ਫਿਲਹਾਲ
ਕੀ ਇਸ ਵਾਸਤੇ ਕੋਈ ਪ੍ਰਸ਼ਾਸਨ ਦੇ ਵੱਲੋਂ ਕੋਈ ਮਦਦ ਕੀਤੀ ਜਾ ਰਹੀ ਹੈ ਕਿ ਜਾਂ ਲੋਕ ਆਪਣੇ ਪੱਧਰ ਤੇ ਸੁਰੱਖਿਅਤ ਥਾਵਾਂ ਤੇ ਜਾ ਰਹੇ ਨੇ?
ਆ ਬਿਲਕੁਲ ਪਰਮਿੰਦਰ, ਜਿਸ ਜਿਸ ਵੇਲੇ ਜਦੋਂ ਪਾਣੀ ਜਿਹੜਾ ਹੈ ਢਾਣੀਆਂ ਦੇ ਅੰਦਰ ਦਾਖਲ ਹੋ ਗਿਆ, ਘਰਾਂ ਦੇ ਅੰਦਰ ਦਾਖਲ ਹੋ ਗਿਆ, ਢਾਣੀਆਂ ਨੂੰ ਘੇਰ ਲਿਆ, ਘਰਾਂ ਖੇਤਾਂ ਨੂੰ ਘੇਰ ਲਿਆ, ਉਸ ਤੋਂ ਬਾਅਦ ਖੁਦ ਬ ਖੁਦ, ਕਿਉਂਕਿ ਜੇਕਰ ਗੱਲ ਕਰ ਲਈਏ ਤਾਂ ਇਹਨਾਂ ਇਲਾਕਿਆਂ ਦੇ ਅੰਦਰ ਜਿਹੜਾ ਬਾਕੀ ਪਿੰਡਾਂ ਦੇ ਨਾਲੋਂ ਨਾ ਜਿਹੜਾ ਇਹਨਾਂ ਦਾ ਸੰਪਰਕ ਜਿਹੜਾ ਟੁੱਟ ਜਾਂਦਾ ਹੈ ਤੇ ਖਾਣ ਪੀਣ ਦੀਆਂ ਵਸਤੂਆਂ ਤੱਕ ਵੀ ਜਿਹੜੀ ਨੌਬਤ ਆ ਜਾਂਦੀ ਹੈ।
ਹੂੰ
ਇਸ ਨੂੰ ਦੇਖਦਿਆਂ ਹੋਇਆਂ ਲੋਕ ਆਪਣੇ ਖੁਦ ਜਿਹੜਾ ਇਹ ਇਹ ਫੈਸਲਾ ਲੈਂਦੇ ਨੇ ਕਿ ਇਸ ਸੁਰੱਖਿਅਤ ਥਾਵਾਂ ਵੱਲ ਰੁਖ ਕਰ ਲਈਏ, ਕਿਉਂਕਿ ਜੇਕਰ ਪਾਣੀ ਦੀ ਗੱਲ ਕਰ ਲਈਏ ਤਾਂ ਪਾਣੀ ਤਿੰਨ ਚਾਰ ਦਿਨ ਜਾਂ ਹਫ਼ਤਾ ਦਿਨ ਤੱਕ ਜਿਹੜਾ ਹੈ ਇਹ ਪਾਣੀ ਜਿਹੜਾ ਹੈ ਇਸ ਇਲਾਕੇ ਦੇ ਅੰਦਰੋਂ ਨਹੀਂ ਨਿਕਲਦਾ, ਜਿਸ ਨੂੰ ਵੇਖਦਿਆਂ ਹੋਇਆਂ ਆਪਣੇ ਪਰਿਵਾਰ ਨੂੰ ਸੁਰੱਖਿਅਤ ਥਾਵਾਂ ਵੱਲ, ਕਿਉਂਕਿ ਗੱਲ ਕਰ ਲਈਏ ਰੋਟੀ ਪਾਣੀ, ਖਾਣਾ ਪੀਣਾ, ਹਰ ਚੀਜ਼ ਦਾ ਜਿਹੜਾ ਘਰਾਂ ਦੇ ਅੰਦਰ ਇਸਤੇਮਾਲ ਹੁੰਦਾ ਹੈ ਤਾਂ ਬਣਾਏ ਜਾਂਦੇ ਆ, ਤੇ ਉਸ ਨੂੰ ਦੇਖਦਿਆਂ ਹੋਇਆਂ ਲੋਕ ਆਪਣੇ ਆਪ ਖੁਦ ਜਿਹੜਾ ਹੈ ਘਰਾਂ ਨੂੰ ਖਾਲੀ ਕਰ ਰਹੇ ਨੇ ਤੇ ਕੁਝ ਉੱਚੀਆਂ ਥਾਵਾਂ ਤੇ ਜਾਂ ਆਪਣੇ ਰਿਸ਼ਤੇਦਾਰਾਂ ਦੇ ਜਾਂ ਪਿੰਡ ਦੇ ਆਂਢ ਗੁਆਂਢ ਜਿਹੜੇ ਲੋਕ ਨੇ ਉਹਨਾਂ ਦੇ ਘਰਾਂ ਦੇ ਅੰਦਰ ਜਿਹੜੀ ਸ਼ਰਨ ਲੈ ਰਹੇ ਨੇ ਤਾਂ ਜੋ ਰਾਹਤ ਜਿਹੜੀ ਰਹਿ ਸਕੇ, ਕਿਉਂਕਿ ਪਾਣੀ ਕਦਾ ਲੈਵਲ ਵੱਧ ਜਾਂਦਾ ਹੈ, ਜਿਹਦੇ ਕਰਕੇ ਘਰ ਦੇ ਅੰਦਰ ਜਿਹੜੀਆਂ ਦਰਾਰਾਂ ਜਿਹੜੀਆਂ ਪੈ ਜਾਂਦੀਆਂ ਨੇ।
ਹੂੰ
ਕਿਤੇ ਨਾ ਕਿਤੇ ਇਸ ਚੀਜ਼ ਦਾ ਵੀ ਡਰ ਬਣਿਆ ਰਹਿੰਦਾ ਹੈ ਕਿ ਕਿਤੇ ਥੱਲੋਂ ਜਾਂ ਦੀਵਾਰਾਂ ਦੇ ਅੰਦਰ ਦਰਾਰਾਂ ਪੈਣ ਕਰਕੇ ਮਕਾਨ ਡਿੱਗ ਨਾ ਜਾਣ, ਜਿਸ ਨੂੰ ਵੇਖਦਿਆਂ ਹੋਇਆਂ ਲੋਕ ਆਪਣੇ।
ਆ ਠੀਕ ਹੈ ਪ੍ਰਦੀਪ, ਮੁੜ ਤੋਂ ਮੈਂ ਤੁਹਾਡਾ ਰੁਖ ਕਰਾਂਗਾ। ਸਾਡੇ ਨਾਲ ਐਸਡੀਐਮ ਕ੍ਰਿਸ਼ਨਪਾਲ ਜੀ ਜੁੜ ਚੁੱਕੇ ਨੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ news eighteen punjab ਤੇ। ਸਰ, ਜੇ ਤੁਸੀਂ ਹੋਰ ਵਿਸਥਾਰ ਦੇ ਨਾਲ ਜਾਣਕਾਰੀ ਦੇ ਸਕੋ, ਜੇ ਤੁਹਾਡੇ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ ਹੋਵੇ ਤਾਂ ਫਿਲਹਾਲ ਕਿਸ ਤਰੀਕੇ ਦੇ ਹਾਲਾਤ ਨੇ ਬੱਲੂਆਣਾ ਹਲਕੇ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ?
देखिए, थोड़ा सा इतना जितना सीरियस जहाँ बताया जा रहा है उतना सीरियस नहीं है कि कंडीशन। ਸਿਰਫ ਜਿਹੜੇ ਏਰੀਆ ਜੋ ਕਾਫੀ ਡੂੰਘੇ ਏਰੀਆ ਹੁੰਦੇ ਹੈ, ਨੀਵੇਂ ਏਰੀਆ ਹੁੰਦੇ ਹੈ, ਉੱਥੇ ਪਾਣੀ ਖੜਾ ਹੈਗਾ।
ਹੂੰ
ਤੁਸੀਂ ਜਾ ਕੇ ਦੇਖੋਗੇ ਤਾਂ ਕੁਛ ਇੱਦਾਂ ਦੇ ਏਰੀਆ ਹੈ ਕਿ ਰੋਡ ਕੇ ਇੱਕ ਪਾਸੇ ਪਾਣੀ ਖੜਾ ਹੈ ਤੇ ਦੂਜੇ ਪਾਸੇ ਬਿਲਕੁਲ ਪਾਣੀ ਨਹੀਂ ਹੈਗਾ।
ਜੀ
ਬਾਕੀ ਜਿਹੜੀ ਲੋਕਾਂ ਦੀ ਜਿਹੜੀ ਪ੍ਰੋਬਲਮ ਹੈ, ਉਹ ਆ ਹੈ ਪ੍ਰੋਬਲਮ ਕਿ ਪਾਣੀ ਉੱਥੋਂ ਜਾ ਨਹੀਂ ਰਿਹਾ। ਦੋ ਦਿਨ ਸੇ ਕੋਈ ਬਾਰਿਸ਼ ਵੀ ਨਹੀਂ ਹੋਈ ਹੈਗੀ और दो दिन से धूप भी है, लेकिन फिर भी ਪਾਣੀ ਦੀ ਸੇਮ ਦਾ ਏਰੀਆ ਕਰਕੇ ਵਾਟਰ ਲੌਗਿੰਗ ਕਾਫੀ ਹੈ ਏਰੀਆ ਉਹ ਏਰੀਆ 'ਚ, ਤਾਂ ਕਰਕੇ ਪਾਣੀ ਪਰਕੂਲੇਟ ਵੀ ਨਹੀਂ ਹੋ ਰਿਹਾ ਥੱਲੇ,
ਨਹੀਂ ਸਰ, ਜੇਕਰ ਤਸਵੀਰਾਂ ਦੀ ਗੱਲ ਕਰੀਏ, ਜੋ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਵਿਖਾ ਵੀ ਰਹੇ ਹਾਂ ਕਿ ਘਰਾਂ ਤੱਕ ਵੀ ਪਾਣੀ ਦਾਖਲ ਹੋ ਚੁੱਕਿਆ ਹੈ, ਲੋਕ ਆਪਣਾ ਸਮਾਨ ਟਰਾਲੀਆਂ ਦੇ ਵਿੱਚ ਲੱਦ ਰਹੇ ਨੇ, ਸੁਰੱਖਿਅਤ ਥਾਵਾਂ ਤੇ ਜਾਣ ਦੇ ਲਈ ਲੋਕ ਮਜਬੂਰ ਨੇ।
ਤਾਂ ਕਰਕੇ ਪਾਣੀ। ਨਹੀਂ, ਇੱਦਾਂ ਦੇ ਸਿਰਫ ਬਹੁਤ ਜ਼ਿਆਦਾ ਕੋਈ ਘਰ ਨਹੀਂ ਹੈ ਜੀ। ਕੁਛ ਕੁਛ ਜਿਹੜੀ ਟਾਹਣੀਆਂ ਬਣੀ ਹੁੰਦੀਆਂ, ਜੋ ਖੇਤਾਂ 'ਚ ਬਣੀ ਹੁੰਦੀਆਂ, ਜਿੱਥੇ ਆਲਰੇਡੀ ਨੀਵਾਂ ਏਰੀਆ, ਉੱਥੇ ਆ ਪ੍ਰੋਬਲਮ ਹੈ। ਮੈਂ ਤੁਹਾਨੂੰ ਆਹੀ ਕਹਿ ਰਿਹਾ ਨਾ ਕਿ ਜਿਹੜਾ ਏਰੀਆ ਹੈ ਉੱਥੇ ਪਾਣੀ ਪਰਕੂਲੇਟ ਨਹੀਂ ਹੋ ਰਿਹਾ, ਪਾਣੀ ਖੜਾ ਹੈਗਾ ਉੱਥੇ।
ਸਰ, ਕਿੰਨੇ ਕਿੰਨੇ ਕੁ ਕੁੱਲ ਏਰੀਏ ਦੇ ਵਿੱਚ ਪ੍ਰੋਬਲਮ ਹੈ? ਕਿੰਨੇ, ਜੇਕਰ ਪਿੰਡਾਂ ਦੀ ਗੱਲ ਕਰੀਏ, ਕਿੰਨੇ ਕੁ ਪਿੰਡਾਂ ਦੇ ਵਿੱਚ ਦਿੱਕਤ ਆ ਰਹੀ ਹੈ?
ਅੱਜ I think ਛੇ ਤੋਂ ਸੱਤ ਪਿੰਡ ਹੈ, ਦਲਮੀਰ ਖੇੜਾ, ਬਰਿਆਮ ਖੇੜਾ ਔਰ ਪੱਕੀ ਬਿੱਲਾ, ਇੱਕ ਫਿਰ ਗਿੰਗਾਵਾਲੀ, ਉਤਕਨਪੁਰਾ ਵੀ ਖੇੜਾ, ਛੇ ਤੋਂ ਸੱਤ ਪਿੰਡ ਨੇ ਜਿੱਥੇ ਜ਼ਿਆਦਾ ਪ੍ਰੋਬਲਮ ਹੈ।
ਸਰ, ਕੀ ਪ੍ਰਸ਼ਾਸਨ ਦੇ ਵੱਲੋਂ ਆਪਣੇ ਪੱਧਰ ਤੇ ਕੋਈ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋੜੀਂਦਾ ਸਮਾਨ ਉਹਨਾਂ ਲੋਕਾਂ ਤੱਕ ਮੁਹੱਈਆ ਕਰਵਾਇਆ ਜਾਵੇ ਜਾਂ ਉਹਨਾਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਇਆ ਜਾਵੇ?
ਹਾਂ ਜੀ, ਬਿਲਕੁਲ, ਅਸੀਂ ਹਾਂ ਹਾਂ ਜੀ ਬਿਲਕੁਲ, ਸਾਡੇ ਕੰਟੈਕਟ ਨੰਬਰ ਸਾਡੇ ਅਫਸਰ ਉੱਥੇ, ਜੈਸੇ ਕਿ ਮੇਰਾ ਨੰਬਰ ਵੀ ਹਮੇਸ਼ਾ ਅਵੇਲੇਬਲ ਹੈ। ਜੇਕਰ ਕੋਈ ਇੱਦਾਂ ਦੀ ਰਿਕੁਐਸਟ ਕਰ ਰਿਹਾ, ਅਸੀਂ ਉਹਨਾਂ ਨੂੰ ਇਵੈਕੂਏਟ ਕਰਾ ਰਹੇ ਨੇ, ਉਹਨਾਂ ਨੂੰ ਸੇਫ ਸਥਾਨ, ਸੇਫ ਥਾਂ 'ਤੇ ਉਹਨਾਂ ਨੂੰ ਪਹੁੰਚਾਇਆ ਜਾ ਰਿਹਾ ਹੈ।
ਹੂੰ
ਔਰ ਜੇਕਰ ਕੋਈ ਹੋਰ ਵੀ ਉਹਨਾਂ ਨੂੰ ਲੋੜ ਹੁੰਦੀ ਹੈ, ਕੋਈ ਕਿੱਥੇ ਕੋਈ ਵਿਵਾਦ ਹੁੰਦਾ, ਤਣਾਅ ਦੀ ਸਥਿਤੀ ਹੁੰਦੀ ਹੈ, ਤਾਂ ਉੱਥੇ ਮੈਂ ਆਪ ਜਾ ਕੇ, ਤਹਿਸੀਲਦਾਰ ਨੇ ਆਪ ਜਾ ਕੇ ਅਤੇ ਪੁਲਿਸ ਦੇ ਨਾਲ ਜਾ ਕੇ ਉਹ ਸਥਿਤੀ ਨੂੰ ਸਹੀ ਕਰਵਾਇਆ। ਜੇ ਅਸੀਂ ਉਹਨਾਂ ਨੂੰ ਹੋਰ ਵੀ ਅਸੀਂ ਉਹਨਾਂ ਨੂੰ ਪੰਪ, ਮੋਟਰਾਂ ਅਤੇ ਉਹਨਾਂ ਨੂੰ ਪਾਈਪਾਂ ਵੀ ਦੇਣੀ ਹੈ ਤਾਂ ਕਿ ਉਹ ਪਾਣੀ ਕਿੱਥੇ ਹੋਰ ਸਿੱਟ ਸਕਣ ਉਹ ਲੋਕ।
ਸਰ, ਜਿੰਨੀ ਕੁ ਜਾਣਕਾਰੀ ਤੁਹਾਡੇ ਕੋਲ ਪਹੁੰਚੀ, ਕੀ ਇਹ ਮੀਂਹ ਦੇ ਪਾਣੀ ਦੇ ਕਾਰਨ ਹੀ ਅਜਿਹੇ ਹਾਲਾਤ ਬਣ ਗਏ ਜਾਂ ਕਿਸੇ ਕੋਈ ਨਹਿਰ ਦੇ ਵਿੱਚ ਪਾੜ ਪਿਆ ਹੈ ਜਾਂ ਕੋਈ ਨਹਿਰ ਕੋਈ ਓਵਰਫਲੋ ਹੋਈ ਹੈ? ਹੁਣ ਤੱਕ ਵਜ੍ਹਾ ਕੀ ਸਾਫ਼ ਹੋਈ ਹੈ?
ਨਹੀਂ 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 ਨਹੀਂ, ਨਹਿਰ ਵਿੱਚ ਕੋਈ ਵੀ ਪਾੜ ਨਹੀਂ, ਨਹੀਂ, ਨਹਿਰ ਵਿੱਚ ਕੋਈ ਵੀ ਪਾੜ ਨਹੀਂ ਪਿਆ।
ਸਿਰਫ ਔਰ ਸਿਰਫ ਬਾਰਿਸ਼ ਦਾ ਪਾਣੀ ਹੈ। ਬਾਰਿਸ਼ ਵੀ ਬਹੁਤ ਜ਼ਿਆਦਾ ਹੋਈ ਹੈ। ਜਿਹੜੇ ਬਾਰਿਸ਼ ਜਿਹੜਾ ਮੈਂ ਮੇਨ ਸੇਮ ਦਾ ਏਰੀਆ ਹੈਗਾ, ਜਿੱਥੋਂ ਸੇਮ ਦਾ ਏਰੀਆ ਕਰਕੇ ਉੱਥੇ ਵਾਟਰ ਲੌਗਿੰਗ ਹੈਗੀ, ਜ਼ਮੀਨ 'ਚ ਆਲਰੇਡੀ ਦੋ ਤਿੰਨ ਫੀਟ 'ਤੇ ਪਾਣੀ ਹੈਗਾ, ਤਾਂ ਜਿਹੜਾ ਪਾਣੀ ਪਰਕੋਲੇਟ ਨਹੀਂ ਹੋ ਰਿਹਾ, ਉਹ ਪਾਣੀ ਵਾਪਸ ਜ਼ਮੀਨ 'ਚ ਅੰਦਰ ਨਹੀਂ ਜਾ ਰਿਹਾ, ਤਾਂ ਕਰਕੇ ਪਾਣੀ ਖੜਾ ਹੈਗਾ।
ਹੂੰ
ਉਹ ਛੱਪੜ ਜਿਹੜੇ ਹੈ, ਉਹ ਛੱਪੜ ਦੀ ਕੈਪੈਸਿਟੀ ਇੱਕਦਮ ਫੁੱਲ ਹੋ ਚੁੱਕੀ ਹੈ।
ਜੀ ਅਸਰ ਜਿਵੇਂ ਖੇਤਾਂ ਦੀਆਂ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਾਫੀ ਵੱਡੇ ਪੱਧਰ ਤੇ ਜੋ ਕਿਸਾਨਾਂ ਦੀ ਫਸਲ ਹੈ ਉਹ ਵੀ ਪਾਣੀ ਦੇ ਵਿੱਚ ਡੁੱਬੀ ਹੋਈ ਨਜ਼ਰ ਆ ਰਹੀ ਹੈ।
ਕੋਈ ਵੀ ਨਹਿਰ 'ਚ।
ਇਸ ਨੂੰ ਲੈ ਕੇ ਕੀ ਕੋਈ ਜਾਣਕਾਰੀ, ਕਿੰਨੇ ਕੁ ਵੱਡੇ ਪੱਧਰ ਤੇ ਜੋ ਕਿ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋਇਆ?
ਇਹ ਦੇਖੀਏ, ਬਿਲਕੁਲ ਹੁਣ ਤਾਂ ਸਾਡਾ ਫੋਕਸ ਜਿਹੜਾ ਹੈ ਉਹ ਇਹ ਕਿ ਪਾਣੀ ਨਿਕਲ ਜਾਵੇ, ਪਾਣੀ ਜਿਹੜਾ ਹੈ ਨੀਵਾਂ ਹੋ ਜਾਵੇ। ਇੱਕ ਵਾਰ ਪਾਣੀ ਨੀਵਾਂ ਹੋਣ ਤੋਂ ਬਾਅਦ ਅਸੀਂ ਉਹਦਾ ਸਰਵੇ ਕਰਾਵਾਂਗੇ, ਕਿੰਨੇ ਦਾ ਕਿੰਨੀ ਰਕਬੇ ਦਾ, ਕਿੰਨੀ ਕਿਹੜੀ ਫਸਲ ਦਾ ਕਿੰਨਾ ਨੁਕਸਾਨ ਹੋਇਆ, ਅਸੀਂ ਸਾਰਾ ਸਰਵੇ ਬਾਅਦ 'ਚ ਕਰਾਵਾਂਗੇ। ਹੁਣ ਸਾਡਾ ਫੋਕਸ ਹੈਗਾ ਕਿ ਪਾਣੀ ਕਰੇ ਪਾਣੀ ਨਿਕਲ ਜਾਏ ਨਿਕਲ ਜਾਏ।
ਅਸਲ ਜਿਹੜੇ ਇਸ ਇਲਾਕੇ ਦੇ ਪ੍ਰਭਾਵਿਤ ਲੋਕ ਨੇ ਉਹ ਵੀ news eighteen punjab ਨੂੰ ਇਸ ਵੇਲੇ ਵੇਖ ਰਹੇ ਹੋਣਗੇ, ਤੁਹਾਨੂੰ ਸੁਣ ਰਹੇ ਹੋਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਤੁਹਾਡੇ ਵੱਲੋਂ ਕੀ ਅਪੀਲ ਹੈ?
ਦੇਖੀਏ, ਮੇਰੀ ਤਾਂ ਆਹੀ ਅਪੀਲ ਸਾਰੇ ਲੋਕਾਂ ਦੇ ਵਿੱਚ, ਅੱਜ ਵੀ ਮੈਂ ਜਦੋਂ ਪਿੰਡ 'ਚ ਗਿਆ ਸੀ, ਕਿ ਇਹ ਜਿਹੜਾ ਨੈਚੁਰਲ ਆਪਦਾ ਹੈਗੀ, ਕੁਦਰਤੀ ਵਿਪੱਤੀ ਹੈਗੀ, ਇਹਦੇ ਟਾਈਮ 'ਤੇ ਸਾਰੇ ਰਲ ਮਿਲ ਕੇ ਰਹਿਣ ਔਰ ਜੇਕਰ ਇੱਕ ਦੂਜੇ ਦਾ ਸਪੋਰਟ ਕਰ ਸਕਦੇ ਹਾਂ ਤਾਂ ਪਲੀਜ਼ ਕरें।
ਹੂੰ
ਇਹ ਕੋਈ ਕੋਈ ਮਸ਼ੀਨਰੀ ਕਿਸੇ ਬੰਦੇ ਦੇ ਕੋਲ ਹੋ ਸਕਦੀ ਹੈ, ਉਹ ਮਸ਼ੀਨਰੀ ਦੇ ਸਕਦੇ ਹਾਂ, ਕੋਈ ਹੋਰ ਵੀ ਸਹਾਇ ਹੈਲਪ ਕਰ ਸਕਦੇ ਹਾਂ। ਔਰ ਜੇਕਰ ਲੋਕਾਂ ਨੂੰ ਲੱਗਦਾ ਹੈਗਾ ਕਿ ਉਹ ਅਨਸੇਫ ਹੈ, ਉਹਨਾਂ ਦਾ ਕੋਈ ਨੁਕਸਾਨ ਹੋ ਸਕਦਾ, ਉਹ ਉਹ ਸਾਨੂੰ ਕਾਲ ਕਰਨ, ਮੈਨੂੰ ਕਾਲ ਕਰਨ ਜਾਂ ਤਹਿਸੀਲਦਾਰ ਸਾਹਿਬ ਨੂੰ ਫੋਨ ਕਰਨ, ਕਿਸੇ ਨੂੰ ਵੀ ਫੋਨ ਕਰਨ, ਅਸੀਂ ਉਹਨਾਂ ਨੂੰ ਉੱਥੋਂ ਇਵੈਕਿਊਟ ਕਰਾ ਕੇ ਉਹਨਾਂ ਦੀ ਸੇਫ ਥਾਂ 'ਤੇ ਉਹਨਾਂ ਨੂੰ ਪਹੁੰਚਾਉਣ ਦਾ ਅਰੇਂਜਮੈਂਟ ਅਸੀਂ ਕਰਾਂਗੇ।
ਜੀ ਠੀਕ ਹੈ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਕ੍ਰਿਸ਼ਨਪਾਲ ਐਸਡੀਐਮ ਜੋ ਸਾਡੇ ਨਾਲ ਜੁੜੇ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਬਕਾਇਦਾ ਪ੍ਰਸ਼ਾਸਨ ਦੇ ਨੰਬਰ ਵੀ ਜਾਰੀ ਕੀਤੇ ਗਏ ਨੇ। ਇੱਥੋਂ ਦੇ ਲੋਕ ਜਿਨ੍ਹਾਂ ਨੂੰ ਵੀ ਮੁਸ਼ਕਲ ਆ ਰਹੀ ਹੈ ਜਾਂ ਲੱਗਦਾ ਹੈ ਕਿ ਉਹ ਘਰ ਦੇ ਵਿੱਚ ਸੇਫ ਨਹੀਂ ਨੇ, ਤਾਂ ਪ੍ਰਸ਼ਾਸਨ ਦੇ ਰਾਬਤਾ ਕਾਇਮ ਕਰ ਸਕਦੇ ਨੇ। ਪ੍ਰਸ਼ਾਸਨ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿੱਥੇ ਜ਼ਿਆਦਾ ਇਹ ਪਰੇਸ਼ਾਨੀ ਵੱਧਦੀ ਹੋਈ ਨਜ਼ਰ ਆ ਰਹੀ ਹੈ, ਉਹਨਾਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾਵੇ। ਐਸਡੀਐਮ ਦੇ ਵੱਲੋਂ ਨਾਲ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਕੋਈ ਨਹਿਰ ਦੇ ਵਿੱਚ ਕੋਈ ਪਾੜ ਨਹੀਂ ਪਿਆ ਜਾਂ ਕੋਈ ਸੇਮ ਨਾਲਾ ਕੋਈ ਓਵਰਫਲੋ ਨਹੀਂ ਹੋਇਆ, ਇਹ ਮੀਂਹ ਦਾ ਪਾਣੀ ਹੈ। ਜ਼ਿਆਦਾ ਮੀਂਹ ਪੈਣ ਦੇ ਕਾਰਨ ਹੀ ਇਸ ਏਰੀਏ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਬਣੇ ਕਿ ਖੇਤਾਂ ਤੱਕ ਪਾਣੀ ਭਰ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਹੋ ਗਿਆ। ਅਤੇ ਨਾਲ ਹੀ ਐਸਡੀਐਮ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਿਆ ਕਿ ਘਬਰਾਉਣ ਦੀ ਕੋਈ ਵੀ ਲੋੜ ਨਹੀਂ ਹੈ, ਜੇਕਰ ਪ੍ਰਸ਼ਾਸਨ ਦੀ ਮਦਦ ਦੀ ਲੋੜ ਹੈ ਤਾਂ ਪ੍ਰਸ਼ਾਸਨ ਦੇ ਨਾਲ ਲੋਕਾਂ ਦੇ ਵੱਲੋਂ ਸੰਪਰਕ ਰਾਬਤਾ ਕਾਇਮ ਕੀਤਾ ਜਾ ਸਕਦਾ ਹੈ।
ਹੈ। ਸੀਐਮ ਮਾਨ ਦੇ ਵੱਲੋਂ WhatsApp chatbot ਦਾ ਉਦਘਾਟਨ ਕੀਤਾ ਗਿਆ। ਮੁੱਖ ਮੰਤਰੀ ਮਾਨ ਦੇ ਵੱਲੋਂ ਇਹਨਾਂ ਸੇਵਾਵਾਂ ਦੀ ਸ਼ੁਰੂਆਤ ਕੀਤੀ ਗਈ ਹੈ। ਹੁਣ ਘਰ ਬੈਠੇ ਮਿਲਣਗੀਆਂ ਇਲਾਜ ਦੇ ਨਾਲ ਜੁੜੀਆਂ ਸੇਵਾਵਾਂ। ਹੁਣ ਦਵਾਈਆਂ ਦੀ ਪਰਚੀ ਅਤੇ ਟੈਸਟ ਰਿਪੋਰਟਾਂ ਸਿੱਧਾ ਆ ਫੋਨ ਤੇ ਉਪਲਬਧ ਹੋਣਗੀਆਂ। ਪਹਿਲਾਂ ਸਰਕਾਰਾਂ ਨੇ ਸਿਹਤ ਵੱਲ ਧਿਆਨ ਨਹੀਂ ਦਿੱਤਾ। ਇਸ ਦੌਰਾਨ ਮੁੱਖ ਮੰਤਰੀ ਮਾਨ ਦੇ ਵੱਲੋਂ ਪਿਛਲੀਆਂ ਸਰਕਾਰਾਂ ਨੂੰ ਵੀ ਨਿਸ਼ਾਨੇ ਤੇ ਲਿਆ ਗਿਆ। ਉਹਨਾਂ ਨੇ ਕਿਹਾ ਕਿ ਸਾਡੇ ਮੈਨੀਫੈਸਟੋ ਦੇ ਵਿੱਚ ਸਿਹਤ ਦੀ ਗੱਲ ਹੋਈ। ਅਸੀਂ ਪਹਿਲਾਂ ਦਿੱਲੀ 'ਚ ਮੁਹੱਲਾ ਕਲੀਨਿਕ ਖੋਲ੍ਹੇ, ਪੰਜਾਬ ਦੇ ਵਿੱਚ ਆਮ ਆਦਮੀ ਕਲੀਨਿਕ ਖੋਲ੍ਹੇ ਗਏ। ਪੰਜਾਬ ਜਿੰਨਾ ਸੌਖਾ ਹੈ, ਹੈਲਥ ਕੇਅਰ ਸਿਸਟਮ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ ਹੈ। ਹੈਲਥ ਕੇਅਰ ਸਰਕਾਰ ਦੀ ਜ਼ਿੰਮੇਵਾਰੀ ਹੈ। ਚੈਟਬੋਟ ਦੀ ਸ਼ੁਰੂਆਤ ਮੌਕੇ ਸਿਹਤ ਮੰਤਰੀ ਨੇ ਮੁੱਖ ਮੰਤਰੀ ਮਾਨ ਨੂੰ ਡਾਕਟਰ ਕਹਿ ਕੇ ਸੰਬੋਧਨ ਕੀਤਾ ਤੇ ਕਿਹਾ ਕਿ ਸੀਐਮ ਹਾਸਿਆਂ ਦੇ ਡਾਕਟਰ ਨੇ।
सरकारी अस्पतालों पर विश्वास बढ़ रहा है। पहले तो विश्वास ही नहीं था कि वहां इलाज हो जाएगा। एमआरआई एक्सरे मशीनों में तो कबूतरों के आलने थे, आप क्या उम्मीद कर सकते हो वहां से? और डॉक्टर ने जो पर दवाई लिखनी है बाहर से लाओ, और बाहर वालों के साथ सेटिंग है। अभी हमने क्या कर दिया, मशीनें भी सब कुछ नया कर दिया सभी डिस्ट्रिक्ट हॉस्पिटल्स में। और सरकारों ने तो ध्यान दिया ही नहीं, हेल्थ केयर उनके मैनिफेस्टो में नहीं था। अरविंद केजरीवाल जी, आम आदमी पार्टी, हमने हेल्थ केयर को मैनिफेस्टो में डाला। अब दिल्ली में आम आदमी क्लिनिक खुले, मोहल्ला क्लिनिक खुले। पंजाब में हमने आठ सौ इक्यासी मोहल्ला क्लिनिक खोले, एमबीबीएस डॉक्टर भेजे, फार्मासिस्ट भेजे, वहाँ अच्छे से उनका इलाज होने लगा, फ्री में उनका चेकअप होने लगा। तो अब अब ये हालात हैं कि हमें जितने भी आंकड़े बताए गए कि उनका एक चलो ठीक है इलाज तो चलो, जैसे कहा गया कि लेडीज जाती नहीं थी या कोई लेके नहीं जाता था, तो अभी जो है हर रोज सत्तर हजार पेशेंट इन आठ सौ इक्यासी आम आदमी क्लिनिक्स में चेकअप कराने आते हैं।
ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਹਰਮਨ ਪਿਆਰੇ ਮਾਨਯੋਗ ਮੁੱਖ ਮੰਤਰੀ ਡਾਕਟਰ ਭਗਵੰਤ ਸਿੰਘ ਜੀ ਮਾਨ। ਤੁਸੀਂ ਥੋੜ੍ਹਾ ਜਿਹਾ ਹੈਰਾਨ ਹੋਇਓ ਕਿ ਸਾਰੇ ਕਹਿੰਦੇ ਕਿ ਸਾਡਾ ਹੈਲਥ ਮਿਨਿਸਟਰ ਡਾਕਟਰ ਹੈ, which is the best medicine. Laughter is the best medicine. He is super specialist of the laughter. He is the doctor of laughter.
ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਚੁੱਕੇ ਨੇ ਸਵਾਲ। ਚਮਕੌਰ ਸਾਹਿਬ ਦੇ ਸਕਿੱਲ ਇੰਸਟੀਚਿਊਟ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ। ਸਰਕਾਰ ਨੇ ਇੰਸਟੀਚਿਊਟ ਨੂੰ ਖੰਡਰ ਬਣਾਇਆ। ਚਰਨਜੀਤ ਚੰਨੀ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਇੰਸਟੀਚਿਊਟ ਵੱਲ ਸਰਕਾਰ ਨੇ ਧਿਆਨ ਨਹੀਂ ਦਿੱਤਾ। ਬਿਆਲੀ ਏਕੜ ਦੇ ਵਿੱਚ ਇਹ ਇੰਸਟੀਚਿਊਟ ਬਣਨਾ ਸੀ, ਸਾਡੀ ਸਰਕਾਰ ਨੇ ਲਿਆਂਦਾ ਹੈ ਪੰਜ ਸੌ ਕਰੋੜ ਦਾ ਪ੍ਰੋਜੈਕਟ। ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਇੰਸਟੀਚਿਊਟ ਨੂੰ ਖੰਡਰ ਬਣਾ ਦਿੱਤਾ ਹੈ, ਇੰਸਟੀਚਿਊਟ ਵੱਲ ਸਰਕਾਰ ਨੇ ਕੋਈ ਵੀ ਧਿਆਨ ਨਹੀਂ ਦਿੱਤਾ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਬਿਆਲੀ ਏਕੜ ਦੇ ਵਿੱਚ ਇੰਸਟੀਚਿਊਟ ਬਣਨਾ ਸੀ, ਸਾਡੀ ਸਰਕਾਰ ਨੇ ਪੰਜ ਸੌ ਕਰੋੜ ਦਾ ਇਹ ਪ੍ਰੋਜੈਕਟ ਲਿਆਂਦਾ ਸੀਗਾ। ਤਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਵੱਲੋਂ ਇਹ ਸਵਾਲ ਚੁੱਕੇ ਗਏ ਨੇ।
ਇਹ ਚਮਕੌਰ ਸਾਹਿਬ ਹੈ ਤੇ ਇਹ ਜਿਹੜੀ ਉਜਾੜ ਬੀਆਬਾਨ ਜਗ੍ਹਾ ਤੁਹਾਨੂੰ ਮੈਂ ਦਿਖਾ ਰਿਹਾ, ਅਸਲ ਦੇ ਵਿੱਚ ਇਹ ਆਹ ਦੇਖੋ, ਸ਼੍ਰੀ ਗੁਰੂ ਗੋਬਿੰਦ ਸਿੰਘ ਸਕਿੱਲ ਇੰਸਟੀਚਿਊਟ ਸ਼੍ਰੀ ਚਮਕੌਰ ਸਾਹਿਬ ਉਸਾਰੀ ਅਧੀਨ। ਇਹ ਅਸੀਂ ਜਦੋਂ ਪਿਛਲੀ ਸਾਡੀ ਸਰਕਾਰ ਸੀ, ਬਿਆਲੀ ਏਕੜ ਜਗ੍ਹਾ, ਇਹ ਸਾਰੀ ਜਗ੍ਹਾ ਬਿਆਲੀ ਏਕੜ ਹੈ। ਇਹ ਬਿਆਲੀ ਏਕੜ ਜਗ੍ਹਾ ਅਸੀਂ ਖਰੀਦ ਕੇ ਮਿਊਨਿਸਪਲ ਕਮੇਟੀ ਤੋਂ ਇੱਥੇ ਇੱਕ ਪੰਜ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਲੈ ਕੇ ਆਂਦਾ, ਸਕਿੱਲ ਯੂਨੀਵਰਸਿਟੀ। ਆਹ ਤੁਸੀਂ ਬਿਲਡਿੰਗ ਦੇਖੋ, ਇਹ ਪਹਿਲਾਂ ਦਫ਼ਤਰ ਤਿਆਰ ਹੋਇਆ। ਇਹ ਤਿੰਨ ਬਿਲਡਿੰਗਾਂ ਵੱਡੀਆਂ ਇੱਧਰ, ਉਹ ਦੇਖੋ ਵੱਡੇ ਵੱਡੇ ਜਨਰੇਟਰ ਵੀ ਖਰੀਦੇ ਹੋਏ ਉੱਪਰ ਪਏ ਹੈ। ਉਹ ਪਿੱਛੇ ਚਾਰ ਬਿਲਡਿੰਗਾਂ ਹੋਰ ਵੱਡੀਆਂ ਜਿਹੜੀਆਂ ਅਸੀਂ ਤਿਆਰ ਕੀਤੀਆਂ ਤੇ ਉਸ ਤੋਂ ਬਾਅਦ ਪਿਛਲੇ ਤਿੰਨ ਸਾਲ ਤੋਂ ਇਹ ਖੰਡਰ ਬਣਾ ਦਿੱਤਾ ਹੈ। ਤੁਸੀਂ ਇਹ ਦੇਖੋ ਝੁੰਡ ਕਿਸ ਤਰ੍ਹਾਂ ਖੜੇ ਆ ਇੱਥੇ, ਬਿਲਡਿੰਗਾਂ ਦੇ ਅੰਦਰ ਵੀ ਦਰਖਤ ਜੰਮ ਪਏ ਹੈ। ਇਹ ਹੈਗੀ ਹੈ ਪੰਜਾਬ ਸਰਕਾਰ ਦੀ।